ਆ ਭਾਜੀ ਮੈਂ ਦੀਪਕ ਕੁਮਾਰ ਹਾਂ ਇਹ ਮੇਰੇ ਬਿジネス ਪਾਰਟਨਰ ਬਲਜਿੰਦਰ ਸਿੰਘ ਰਿਆਨ ਸਾਡਾ ਨਿਊ ਵੈਬਰਸ ਅਕੈਡਮੀ ਪਟਿਆਲਾ ਹੈ ਆ ਰੋਟੀਨ ਚ ਆਪਣੇ ਬਹਿ ਕੇ ਕੰਮ ਕਰ ਰਹੇ ਹਾਂ ਇੱਥੇ ਬੜਾ ਕੋਈ ਗੱਲਬਾਤ ਨਹੀਂ ਹੈ ਕੋਈ 15 ਤੋਂ 20 ਮੁੰਡੇ ਆਏ ਨੇ ਤੇ ਥੱਲੇ ਆ ਕੇ ਗੱਲਬਾਤ ਕਰ ਰਹੇ ਮੇਰੇ ਵੱਡੇ ਬਰਾਦਰ ਮੈਨੂੰ ਬੁਲਾਇਆ ਕਿ ਥੱਲੇ ਆਓ ਕਿ ਥੱਲੇ ਮੁੰਡੇ ਆਏ ਕੋਈ ਗੱਲਬਾਤ ਕਰ ਰਹੇ ਨੇ ਵਾਵਾ ਜਣੇ ਇਹ ਬੜਾ ਸਮਝਾ ਰਹੇ ਉਹਨਾਂ ਨੇ ਪਿਆਰ ਨਾਲ ਕੀ ਗੱਲਬਾਤ ਕਿਸ ਤਰ੍ਹਾਂ ਕੋਈ ਨਿੱਜੀ ਗੱਲਬਾਤ ਹੈ ਜੀ ਇੱਕ ਆਪਣੇ ਸਕੂਟੀ ਤੋਂ ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹ ਆਏ ਤੇ ਉਹਨਾਂ ਨੇ ਸਾਡੇ ਉਹ ਸਮਝਾਈ ਰਹੇ ਬੜੇ ਐਗਰੈਸ਼ਨ ਚ ਸੀ ਤੇ ਆ ਕੇ ਸਾਡ ਨੂੰ ਕਟਾਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢਿਆ ਤੇ ਅਸੀਂ ਵੀ ਆਪਣੇ ਬਚਾਅ ਚ ਰਿਵਾਲਵਰ ਕੱਢਿਆ ਤੇ ਉਹ ਬਾਬ ਲੜਾਈ ਦੇਖੋ ਤੁਹਾਡੇ ਸਾਹਮਣੇ ਹੈ ਕਿ ਸਾਡਾ ਕਿੰਨੀ ਲਾ ਕੇ ਗਏ ਨੇ ਬੜੇ ਬਦਦਦ ਨੂੰ ਆ ਛੋਟਾ ਇੱਕ ਉਹਨਾਂ ਨੂੰ ਚੰਗਾ ਕੁੱਟ ਕੇ ਗਏ ਨੇ ਤੇ ਸਾਡੇ ਰਿਵਾਲਵਰ ਜਿਹੜਾ ਉਹ ਲਾਇਸੈਂਸ ਸੀ ਉਹ ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ ਪਾਰਕਿੰਗ ਸਾਡੀ ਆਪਣੀ ਆ ਅਨਨੋਨ ਕੋਈ ਸਕੂਟੀ ਲਾ ਆ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਾ ਆ ਗਿਆ ਕੋਈ ਨਾ ਸਾਡੇ ਰੈਸਟੋਰੈਂਟ ਚ ਹੈ ਨਾ ਸਾਡਾ ਸਟੂਡੈਂਟ ਸੀ ਅਸੀਂ ਤੈ ਤੂੰ ਸਿਆਦਾ ਲਗਾ ਕੇ ਜੋ ਚੋਰੀ ਹੋ ਜੇਗੀ ਤੇ ਕੌਣ ਜੁਮਾ ਰਹਾ ਆ ਤੁਹਾਡੀ ਸਕੂਟੀ ਲੈ ਜਾ ਕੋਈ ਗੱਲ ਹੀ ਨਹੀਂ ਕੰਮ ਖਤਮ ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਰਡਾ ਵੱਡਾ ਕੰਮ ਕਰਤਾ ਅੱਜ ਉਹ ਵੀ ਗੱਲ ਹੈ ਗੋਲੀ ਕਿਸੇ ਨੂੰ ਲੱਗ ਸਕਦੀ ਹੈ ਤੁਹਾਡੇ ਨੂੰ ਕਿੰਨੇ ਫਾਇਰ ਕੀਤੇਗੇ ਔਰ ਉਹਨਾਂ ਉਹਨੂੰ ਹੁਣ ਇਹ ਤੇ ਮੈਨੂੰ ਪਤਾ ਨਹੀਂ ਇਹ ਰਵਲਵਰ ਹੀ ਚਲ ਗਿਆ ਤੇ ਜਿਦਾ ਕੀ ਗੱਲ ਹੈ ਰਵਲਵਰ ਹੀ ਨਹੀਂ ਵੇਖੋ ਪਰ ਉਹ ਲੋ ਲੈ ਕੇ ਲਿਸੈਂਸੀ ਰਵਲਵਰ ਮੇਰਾ ਮੇਰੇ ਕੋਲ ਲਿਸੈਂਸ ਹੈ ਅੱਛਾ ਬਸ ਇੱਕ ਵੇਪਨ ਟਾ ਲੈ ਇੱਕ ਲੈ ਲੈ ਇੱਕ ਹੈਗਾ ਸੀ ਬ੍ਰਦਰ ਦਾ ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ ਜਵਾਬੀ ਫਾਇਰ ਨਾ ਹੁੰਦੇ ਫਿਰ ਹਨੂ ਮਾਰਦੇ ਨਾ ਸੀ ਅੱਜ ਤੱਕ ਕੋਈ ਇੱਕ ਅੱਧਾ ਤੂੰ ਗਿਆ ਸੀ ਕੋਈ ਪਛਾਣੀ ਅੰਦਰ ਜਾਣਦੇ ਨੰਬਰ ਵਾਲੀ ਗੱਡੀ ਬਰਾਉਂਡ ਨੰਬਰ ਸੀ ਉਹਨਾਂ ਦੀ ਮੇਰਾ ਨਾਮ ਬਿਲਜਨਤ ਸਿੰਘ ਰਿਆੜ ਹੈ ਅਸੀਂ ਨੂੰ ਵੈਬਰ ਕੈਰੀਓ ਚਲਾਣ ਦੇ ਲਾਸਟ 17 ਸਾਲ ਤੋਂ ਇੱਥੇ ਸਦੀ ਸੈਂਟਰ ਹੈ ਜੀ ਆਲ ਸੈਂਟਰ ਹੈ ਉਹ ਥੱਲੇ ਆ ਦਾ ਰੈਸਟੋਰੈਂਟ ਬਿਸਟ੍ਰੋ ਕੈਲੀਫੋਰਨੀਆ ਠੀਕ ਹੈ ਜੀ ਅਨਨੋਨ ਪਰਸਨਾਂ ਇਹ ਜਾਣਦੇ ਨਹੀਂ ਆ ਕੋਣ ਆ ਕੋਣ ਨਹੀਂ ਆ ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਵੀ ਕਿਚਨ ਚ ਗਏ ਆ ਮੈਂ ਕਿਚਨ ਕਿਉਂ ਆਏ ਲੈ ਕੇ ਲੈ ਰੈਸਟੋਰੈਂਟ ਕਿਚਨ ਚ ਗਏ ਅੰਦਰ ਲੱਗੇ ਆ ਉਹਨਾਂ ਅਗਰੈਸਿਵ ਬਿਸਤਾਵਨਾ ਕਰਸੂ ਹੋਇਆ ਮਾਲਕ ਇੱਥੇ ਦਾ ਮਾਲਕ ਇੱਥੇ ਹੈ ਮੈਂ ਥੱਲੇ ਸੀ ਬਿਜ਼ਮੈਂਟ ਚ ਮਾਇਆਵੰਤ ਸੂਝ ਕੀ ਗੱਲ ਆ ਮੈਂ ਬੁੱਛੇ ਰੂਟਿਨ ਚ ਆ ਕੇ ਮੈਂ 올ਡਜ ਪਾਸੇ ਬੁੱਛੇ ਆ ਕੇ ਕੀ ਗੱਲ ਆ ਅਗਰੈਸਿਵ ਹੋਣ ਲੱਪੇ ਮੇਰੀ ਸਾਡੀ ਸਕੂਟੀ ਕਰਨ ਲਈ ਹੰਦਰ ਮੈਂ ਬੜਾ ਸਕੂਟੀ ਲਾਈ ਅਨਨੋਨ ਲੇਡੀ ਲੈ ਕੇ ਆਏ ਸੀ ਗੱਡੀ ਬਿਠਾ ਕੇ ਲੈ ਜਾਂਦੀ ਜੋ ਤੁਹਾਡੀ ਸਕੂਟੀ ਚੋਰੀ ਹੋਈ ਸੀ ਹੰਨ ਬੁੱਛੇ ਆ ਕੇ ਕਹਿ ਰਹੇ ਲਿਖਾ ਰੋਜ਼ ਰੂਟਿਨ ਚ ਹੁੰਦਾ ਨਾ ਇਹਨੇ ਤੇ ਕਿ ਸਕੂਟੀ ਇੰਦ ਲਾਈ ਹੋਟੇ ਬਦ ਨੇ ਚਾਰ ਦਿਨ ਪਹਿਲਾਂ ਉਸੇ ਖੁੰਦਲਵਾਜੀ ਆ ਕੇ ਛੋਟੇ ਬਰਦਰ ਵਾਲਵੜੀ ਖੋ ਕੇ ਲੈ ਗਏ ਇਹਨੂੰ ਮਾਰ ਕੇ ਕੁੱਟ ਕੇ ਕਦੇ ਨੂੰ ਹੀ ਮਾਰਿਆ ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ ਮੈਂ ਉਹ ਉਹਨਾਂ ਨੇ ਪਰਿਵਾਰਾਂ ਨੂੰ ਫੈਕ ਦਿੱਤੇ ਮੈਂ ਆਪਣੇ ਬਚਾਅ ਦੇ ਤੇ ਫੈਕ ਦਿੱਤੇ ਛੋਟੇ ਬਰਦਰ ਦਾ ਵਾਲਵੜੀ ਖੋ ਕੇ ਨਾਲ ਲੈ ਗਏ ਆ ਉਹ ਸੱਟਾਂ ਲਾ ਕੇ ਗਏ ਆ ਉਹ ਜਿਹੜੇ ਕੁੱਟਲੇ ਪਏ ਉਹ ਜਿਹੜੀ ਵੀਡੀਓ ਵਾਲੀ ਰਿਕਾਰਡਿੰਗ ਤੁਹਾਡੇ ਕਾਰੇ ਸਾਹਮਣੇ ਆ ਲਾਡਾ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਤੁਹਾਡਾ ਸ਼ਹਿਰ ਦਾ ਅਸੀਂ ਸ਼ਹਿਰ 'ਚ ਹੱਬ ਹੈ ਅਸੀਂ 17 ਸਾਲ ਤੋਂ ਬੈਠੇ ਆ ਅਭੀ ਚੱਲਦੇ ਆ ਅਸੀਂ ਇੱਕ ਸਟੱਡੀ ਸੈਂਟਰ ਚਲਾਉਂਦੇ ਨਾਲ ਗੇ ਬਦਵਾਸੀ ਕਰਨ ਵਾਲੇ ਬੰਦੇ ਆ ਉਜਿੰਨ ਫਾਇਰ ਕੀਤਾ ਆ ਆਹ ਅਜੇ ਨਾ ਕੀਤੇ ਆ ਇਹਨਾਂ ਨੇ ਵੀ ਕੀਤੇ ਤਿੰਨ ਤੋਂ ਚਾਰ ਵਾਰ ਕੀਤੇ ਮੈਂ ਆਵਾਜ਼ ਦਿੱਤੀ ਮੈਂ ਕਿਹਾ ਪੈਰ ਸਿੱਧੇ ਮਾਰੇ ਨੇ ਪੈਰ ਨਹੀਂ ਮਾਰਿਆ ਇਹਨਾਂ ਨੇ ਬਚਾਅ ਲਈ ਕੀਤਾ ਹਾਂਜੀ ਤੇ ਉਸ ਤੋਂ ਬਾਅਦ ਉਹ ਗੱਡੀ ਬਦੋੜਨ ਨਾਲ ਗੱਡੀ ਲੈ ਕੇ ਆਏ ਆ ਜੇ ਚਾਹੇ ਬਦੋ ਗੱਡੀਆਂ ਲੈ ਆਏ ਆ ਪਰ ਗੱਡੀ ਬਦੋੜਨ ਨਾਲ ਗੱਡੀ ਆ ਵਾਈਟ ਕਲਰ ਦੀ ਗੱਡੀ ਦਾਦੀ ਆ ਤੇ ਪਕਵਾਰ ਅੱਛਾ ਗੱਲ ਵੀ ਜੀ ਜੇ ਮੈਂ ਪਹਿਲੇ ਵੀ ਦੱਸ ਚੁੱਕਾ ਬਾਕੀ ਪੱਤਰਕਾ ਤੁਹਾਡੇ ਸਾਰਿਆਂ ਨੂੰ ਖਲ ਕੋਈ ਵੀ ਨਹੀਂ ਹੈ ਜੀ ਸਿੰਪਲ ਜੀ ਗੱਲ ਆ 1200 ਉਹਦੇ ਅਨਨੋਨ ਮੁੜੇ ਨੇ ਅਜੇ ਨਹੀਂ ਜਾਣਦੇ ਆ ਕੇ ਥੱਲੇ ਪਹਿਲਾਂ ਬੜੇ ਬਰਾਦਾਂ ਲੜ ਪਏ ਰੈਸਟੋਰੈਂਟ ਦੇ ਅੰਦਰ ਉੱਥੇ ਉਹਨਾਂ ਨੇ ਤੁਤ ਮਮਾ 10 ਵਜਾਈ ਹੋਈ ਆ ਫਿਰ ਮੈਂ ਮੈਂ ਤੇ ਇੱਕ ਛੋਟਾ ਬਰਾਦ ਰੱਖੇ ਬੈਠਾ ਹੀ ਆਪਾਂ ਥੱਲੇ ਗਏ ਆ ਤੇ ਅਗਰੈਸਿਵ ਹੋ ਸੁਝਾਇਆ ਕੋਈ ਗੱਲ ਨਹੀਂ ਸੀ ਇੱਕ ਨਿੱਕੇ ਜਿਹਾ ਸਕੂਟੀ ਦੀ ਗੱਲ ਸੀ ਉਤੋਂ ਉਹਨੇ ਹੰਨ ਕੁੱਟਣਾ ਸ਼ੁਰੂ ਕੀਤਾ ਵਾ ਤੁਹਾਡੇ ਸਾਹਮਣੇ ਹੀ ਆ ਬੜੇ ਬਰਾਦ ਕੁੱਟੇ ਮੈਨੂੰ ਵੀ ਛੋਟੇ ਨੇ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ ਆਪਣੇ ਪਿਸਟਲ ਫਾਇਰ ਕੀ ਤੇ ਆਹੀ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕਾਟਨ ਕੋਈ ਸਾਡੀ ਰੋਲਵਰ ਜਿਹੜਾ ਇੱਕ ਬੱਤੀ ਬੋਰਡ ਦਾ ਲੈ ਕੇ ਮੇਰਾ ਲਿਸੈਂਸੀ ਰੋਲਵਰ ਹੈ ਹਾਂਜੀ ਕਾਰਨ ਸੀ ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੈਂ ਇੱਕ ਲੇਡੀ ਸੀ ਇੱਕ ਲੜਕਾ ਆਇਆ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ ਬਾਹਰ ਸਕੂਟੀ ਲਾਈ ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ ਲਾ ਕੇ ਤੇ ਗੱਡੀ ਬੈ ਕੇ ਚੱਲ ਗਏ ਆਈ ਵੇਖਿਆ ਤੇ ਚੋਕੇ ਮੁੰਡੇ ਨੇ ਕਹਿ ਕੇ ਅੰਦਰ ਕਰਦੇ ਆਣ ਕੇ ਸਮਝਾ ਕੇ ਦੇ ਦਾਂਗੇ ਉਹ ਆਏ ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਹੈ ਤੁਸੀਂ ਇੱਧਰ ਅਨਨੈਸੈਸੀ ਪਾਰਕਿੰਗ ਥੋੜਾ ਜਿਹਾ ਬਸਟੈਂਡ ਪਾਰਕਿੰਗ ਬਣੀ ਉੱਥੇ ਲਾਓ ਤੇ ਉਹ ਚੁੱਕ ਕੇ ਸੋੜੀ ਵਾਪਸ ਕਰਦੀ ਆ ਕੋਈ ਗੱਲਬਾਤ ਨਹੀਂ ਉਹਦੋਂ ਸੌਰੀ ਫੀਲ ਕਰਕੇ ਗਿਆ ਲੜਕਾ ਅੱਜ ਪਤਾ ਨਹੀਂ ਕਿਹੜੇ ਰੰਜਿਸ਼ ਨਾਲ 15 ਤੋਂ ਹੋਵੇ ਮੜੇ ਲੈ ਕੇ ਆਇਆ ਅੱਛਾ ਕਿੰਨੀ ਬੋਹੇ ਹੋਏ ਉਹ ਦੇਖੋ ਇੱਕ ਦੋ ਫਾਇਰ ਮੇਰੇ ਕੋਲ ਆ ਆਪਣੇ ਜਵਾਬੀ ਫਾਇਰ ਵਿੱਚ ਰਿਗਾਰਡਿੰਗ ਜਿਹੜਾ ਹੈ ਕਹਿੰਦਾ ਨਹੀਂ ਨਹੀਂ ਕਰਦੇ ਤੂੰ ਮਾਰ ਦੇਣਾ ਹਾਂ ਤੇਨੂੰ ਤੇ ਉਹਨਾਂ ਨੇ ਵੀ ਫਾਇਰ ਕੱਢੇ ਹੈ ਵੱਡੇ ਬ੍ਰਦਰ ਨੇ ਵੀ ਕੱਢੇ ਆ ਕੋ ਚਾਰ ਪੰਜ ਫਾਇਰ ਹੋਏ ਜੋ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਟਰੀ ਅਕੈਡਮੀਆ ਵਿਦ ਰੈਸਟੋਰੈਂਟ ਆ ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ ਇਹ ਸੂਚਨਾ ਦੇ ਆਧਾਰ ਤੇ ਆਪਾਂ ਪੁੱਛੀਏ ਕਿ ਸੀਸੀਟੀਵੀ ਕੈਮਰੇ ਜੋ ਇਹਨਾਂ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਆ ਜੋ ਤਾਂ ਸਾਹਮਣੇ ਹੋਣਗੇ ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਹੋਵੇ ਕਿੰਨੀਆਂ ਗੋਲੀਆਂ ਕਿੰਨੇ ਜਖਮੀ ਨਹੀਂ ਅਜੇ ਪੁੱਛੇ ਗਏ ਆ ਜਖਮੀ ਬਾਰੇ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਕਿੰਦੇ ਬਾਰੇ ਵੀ ਆਪਾਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਨਹੀਂ ਇੱਥੇ ਬਰਵਾਦੀ ਇੱਥੇ ਖੜਾ ਹਾਂ ਅਜੇ ਆਪਾਂ ਪੁੱਛੀਏ ਇੱਥੇ আজি তাকে কচু বাকী যো ইনবেগেন বাকী দেখ ল